ਮੈਂ ਭੁਪਿੰਦਰ ਸਿੰਘ, vice chairman milk plant Verka Amritsar, ਪਿੰਡ ਕੱਕੜ। ਜੋ ਸਾਡੇ ਹੁਣ ਫਲੱਡ ਆਇਆ ਹੈ, ਇਹ 88 ਦੇ ਵਿੱਚ ਇਸ ਤਰ੍ਹਾਂ ਆਇਆ ਸੀ, ਇਸ ਤਰ੍ਹਾਂ 88 ਨੁਕਸਾਨ ਹੋਇਆ ਸੀ। ਇਹ 2-4 ਦਿਨ ਲੋਕਾਂ ਨੂੰ ਹੈਗਾ ਸੀ ਵੀ ਸਾਡੇ ਇੱਥੇ ਕੋਈ ਪਾਣੀ ਨਹੀਂ ਹੈਗਾ, ਦਰਿਆ ਦੇ ਨੀਵਾਂ ਪਾਣੀ ਵਗਦਾ ਹੈ, ਪਰ ਕੱਲ੍ਹ ਰਾਤ ਤੋਂ ਜੋ ਪਾਣੀ ਆਇਆ ਹੈ, ਉਹਨੇ ਸਾਰੀ ਤਬਾਹੀ ਮਚਾ ਦਿੱਤੀ ਆ। ਸਾਡੇ ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਆ, ਬਿਲਕੁਲ ਉਹ ਤਬਾਹ ਹੋ ਗਈ ਆ। ਪਾਣੀ ਉੱਪਰ ਖਲੋਤਾ, 10-10 ਫੁੱਟ ਪਾਣੀ ਖਲੋਤਾ, ਕਿਤੇ 5-6 ਫੁੱਟ ਖਲੋਤਾ। ਇਸ ਕਰਕੇ ਇੱਥੇ ਸਿਆਸੀ ਲੀਡਰ ਵੀ ਆਏ ਆ, ਮਹਿਕਮੇ ਦੇ ਵੀ ਆਏ ਆ। ਅਸੀਂ ਇਹ ਸਾਰਿਆਂ ਤੋਂ ਮੰਗ ਕਰਦੇ ਹਾਂ ਵੀ ਇੱਥੇ ਜਿਹੜਾ ਇਹ ਡੀਸੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਗਰਦੌਰੀ ਕਰਵਾ ਕੇ ਇਹਦਾ ਜਿਹੜਾ ਲੋਕਾਂ ਨੂੰ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ, ਜਦੋਂ ਕਿ ਲੋਕਾਂ ਦਾ 10-10, 15-15 ਹਜ਼ਾਰ ਤੋਂ ਤਾਂ ਖਰਚਾ ਆ ਗਿਆ ਉੱਪਰ। ਹਾਂਜੀ, ਤੇ ਇਸ ਕਰਕੇ ਸਾਰੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਸਾਡਾ ਨੁਕਸਾਨ ਹੋਇਆ ਹੈ, ਇਹਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਇੱਥੇ ਪਿੰਡ ਦੇ ਨੌਜਵਾਨ ਜਿਹੜੇ ਆ, ਉਹ ਬੰਨ੍ਹ ਤੇ ਲੱਗੇ ਆ, ਬੰਨ੍ਹ ਬਣਾਉਣ ਡਏ ਆ, ਪਿੰਡ ਨੂੰ ਪਾਣੀ ਆਉਣ ਡਿਆ। ਬੜੇ ਰਾਤ ਦੇ ਜੰਗੀ ਪੱਧਰ ਲੱਗੇ, ਸਾਰੀ ਰਾਤ ਹੀ ਲੱਗੇ ਰਹੇ ਆ ਬੰਨ੍ਹ ਬਣਾਉਣ ਵਾਸਤੇ। ਬਾਕੀ ਬਾਬਾ ਜੀ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਮਹਾਂਪੁਰਖ ਜਿਹੜੇ ਰਾਮਟਾਹਲੀ ਸਾਹਿਬ ਵਾਲੇ ਆ, ਉਹ ਵੀ ਉਹਨਾਂ ਦਾ ਬਹੁਤ ਯੋਗਦਾਨ ਆ। ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਨਾਲ ਲਾਏ ਆ, ਨਾਲ ਸੇਵਾ ਕਰਨ ਡਏ ਆ, ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨ ਡਏ ਆ। ਬਾਬੇ ਆਪ ਖੁਦ ਇੱਥੇ ਬੈਠੇ ਆ ਤੇ ਪਿੰਡ ਦੀ ਸੇਵਾ ਕਰਾਉਣ ਡਏ ਆ ਤੇ ਮਿੱਟੀ ਪਵਾਉਣ ਡਏ ਆ। ਤੇ ਇਸ ਕਰਕੇ ਜਿਹੜਾ ਬੰਨ੍ਹ ਬਚਾਇਆ। ਬਾਕੀ ਕੋਈ ਸਿਆਸੀ ਜਿਹੜੇ ਆ ਤੇ ਜਾਂ ਕੋਈ ਸਰਕਾਰ ਦਾ ਉਹ ਨੁਮਾਇੰਦੇ ਨੇ ਇੱਥੇ ਸਾਡਾ ਕੁਝ ਨਹੀਂ ਇਹਨਾਂ ਕੋਈ ਕੀਤਾ, ਸਾਰੇ ਆਉਂਦੇ ਫੇਰੇ ਮਾਰ ਕੇ ਚਲੇ ਜਾਂਦੇ ਆ। ਬਾਕੀ ਸਰਕਾਰੀਆ ਸਾਹਿਬ ਆਏ ਇੱਥੇ, ਐਮਐਲਏ ਹਲਕਾ ਰਾਜਾ ਸਾਂਸੀ, ਉਹ ਕੋਈ ਆਪਣੀ ਜਿਹੜੀ ਆ ਮਦਦ ਕਰਕੇ ਗਏ ਆ ਤੇ ਅੱਗੇ ਵੀ ਭਰੋਸਾ ਦੇ ਗਏ ਵੀ ਅਸੀਂ ਜੋ ਤੁਹਾਨੂੰ ਲੋੜ ਹੋਊਗਾ ਉਹ ਮਦਦ ਕਰਾਂਗੇ।
ਸਰਕਾਰ ਵੱਲੋਂ ਵੀ ਕੋਈ ਟੀਮ ਭੇਜੀ ਗਈ ਹੈ ਇੱਥੇ, ਇਹ ਪਿੰਡ ਕੱਕੜ 'ਚ?
ਸਰਕਾਰ ਵੱਲੋਂ ਟੀਮ ਆਏ ਆ, ਜੇਈ ਸਾਹਿਬ ਆਏ ਆ ਇਰੀਗੇਸ਼ਨ ਵਾਲੇ, ਪਰ ਉਹਨਾਂ ਦਾ ਕੋਈ ਨਹੀਂ ਯੋਗਦਾਨ ਹੈਗਾ ਫਿਰਨ ਦਾ। ਬਾਕੀ ਉਹਨਾਂ ਨੇ ਸਾਡਾ ਕੋਈ ਕੰਮ ਕਾਰ ਕੋਈ ਨਹੀਂ ਕੀਤਾ।
ਮੇਜਰ ਸਿੰਘ, ਸਾਬਕਾ ਸਰਪੰਚ ਕੱਕੜ। ਹਾਂਜੀ, ਇਹ ਕਰਕੇ ਅੱਜ ਸਾਡੇ ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਡਿਆ, ਘਟਣ ਨਹੀਂ ਡਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਾਹਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਡੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮਐਲਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ 3500, 4000 ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ। ਜਿਹੜਾ ਝੋਨੇ 17-18 ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ। ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਅਸੀਂ ਡੀਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਜੰਗੀ ਪੱਧਰ ਤੇ ਇੱਕ ਰਕਬਾ ਵੱਡਾ ਪਿੰਡ ਕੱਕੜ ਆ, ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇਹ ਡਰੇਨ ਦੀ ਸਫਾਈ ਕਰਾਈ ਨਹੀਂ ਗਈ? ਕਦਾਂ ਕਿ ਟਾਈਮ ਹੋ ਗਿਆ ਜਿਹੜੀ ਇਹ?
ਨਹੀਂ, ਡਰੇਨ ਦੀ ਇੱਕ ਵਾਰ ਪਿੱਛੇ ਜਿਹੇ ਸਫਾਈ ਹੋਈ ਆ ਤੇ ਡਰੇਨ ਦੀ ਸਫਾਈ ਹੋਈ ਆ, ਪਰ ਇਹ ਪਾਣੀ ਪਿੱਛੋਂ ਆਇਆ ਜੀ, ਇਹ ਪਾਣੀ ਪਿੱਛੋਂ ਬੇਵੱਸ ਹੋ ਕੇ ਇੰਨਾ ਆਇਆ ਵੀ ਕੱਲ੍ਹ ਪਾਣੀ ਹੈਗਾ ਨਹੀਂ, ਰਾਤੋਂ ਰਾਤ ਹੀ ਜਿਹੜਾ ਬਿਲਕੁਲ।